ਕੱਢੋ ਹੀ ਖੜੇ।
ਮੇਨ ਮੁੱਦਾ ਸਾਡਾ ਮੁਲਾਜ਼ਮਾਂ ਨਾਲ ਇਹਨਾਂ ਨੇ ਵਾਅਦੇ ਬਹੁਤ ਕੀਤੇ ਸੀ ਵੀ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਸਾਡਾ ਬਕਾਇਆ ਜਿਵੇਂ ਡੀਏ ਦਾ ਉਹ ਪੂਰਾ, ਪੈਨਸ਼ਨ ਬਹਾਲ ਕੀਤੀ ਜਾਊਗੀ ਪੁਰਾਣੀ, ਤੇ ਬਾਕੀ 2.59 ਗੁਣਾ ਨਾਲ ਤੁਹਾਡਾ ਮਸਲਾ ਹੱਲ ਕੀਤਾ ਜਾਊਗਾ। ਪਰ ਇਹ ਸਰਕਾਰ ਨੇ ਸਾਡੇ ਨਾਲ ਬਹੁਤ ਵੱਡੇ ਵੱਡੇ ਮੁਲਾਜ਼ਮਾਂ ਨਾਲ ਵਾਅਦੇ ਕੀਤੇ, ਬਹੁਤ ਸਾਨੂੰ ਇਹਨਾਂ ਨੇ ਮਤਲਬ ਦਿਲਾਸੇ ਦਿੱਤੇ ਵੀ ਕੋਈ ਧਰਨਾ ਨਹੀਂ ਲੱਗਣ ਦਿੱਤਾ ਜਾਊਗਾ, ਕੋਈ ਵੀ ਕਿਤੇ ਕਿਸੇ ਮੁਲਾਜ਼ਮ ਨੂੰ ਮਤਲਬ ਖੱਜਲ ਖੁਆਰ ਨਹੀਂ ਹੋਣ ਦਿੰਦਾ। ਪਰ ਇਹ ਸਰਕਾਰ ਨੇ ਸਾਡਾ ਇੱਕ ਨਹੀਂ ਸੁਣੀ, ਕੋਈ ਸਾਡੀ ਪੈਨਸ਼ਨ ਪੁਰਾਣੀ ਬਹਾਲੀ, ਕੋਈ ਡੀਏ ਦੀ ਕਿਸ਼ਤ ਨਹੀਂ। 16% ਸਾਡਾ ਡੀਏ ਸਰਕਾਰ ਖਾ ਰਹੀ ਆ। ਬਾਕੀ ਸਾਰੇ ਸੂਬਿਆਂ ਨੂੰ ਸਾਥ ਦੇਤਾ, ਜਿਵੇਂ ਹਰਿਆਣੇ ਵਾਲਿਆਂ ਨੂੰ ਦੇਤਾ, ਹਿਮਾਚਲ ਨੂੰ ਦੇਤਾ, ਕੋਈ ਹੈ ਨਹੀਂਗਾ। ਇਕੱਲੀ ਇਹ ਪੰਜਾਬ ਸਰਕਾਰ ਇੱਕ ਇੱਕ ਪੈਨਸ਼ਨਰ ਦਾ 4-4, 5-5 ਹਜ਼ਾਰ ਰੁਪਈਆ ਇਹ ਮਹੀਨੇ ਦਾ ਦੱਬੀ ਬੈਠੀ ਹੈ। ਤੇ ਕਿਸੇ ਵੀ ਮਤਲਬ ਇਹਨਾਂ ਨੇ ਡੀਏ ਦੀ ਹੁਣ ਤਾਈਂ ਕੋਈ ਵੀ ਇੱਕ ਵੀ ਮੰਗ ਪੂਰੀ ਨਹੀਂ ਸਾਡੀ ਕੀਤੀ। ਸਾਡੇ ਨਾਲ ਇਹਨਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਬਈ ਸਾਡੀ ਹੁਣ ਤੇ ਅਸੀਂ ਬਦਲਾਅ ਦੀ ਖਾਤਰ ਸਾਰੇ ਮੁਲਾਜ਼ਮਾਂ ਨੇ ਜ਼ੋਰ ਲਾਇਆ, ਇਹਨਾਂ ਨੂੰ ਵੋਟਾਂ ਪਾਈਆਂ, ਬਦਲਾਅ ਲਿਆ ਤਾ ਬਦਲਾਅ ਦੇ ਕਰਕੇ ਵੀ ਬਹੁਤ ਵਾਅਦੇ ਕੀਤੇ ਇਹਨਾਂ ਨੇ। ਹੁਣ ਤੁਸੀਂ ਸਾਰੇ ਆਪ ਹੀ ਦੇਖ ਰਹੇ ਹੋ, ਸੜਕਾਂ 'ਤੇ ਤੁਰੇ ਫਿਰਦੇ ਆ, ਧਰਨੇ ਦਿੰਦੇ ਆ, ਮੁਜ਼ਾਹਰੇ ਕਰਦੇ ਆ, ਪਰ ਇਹ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸਾਨੂੰ ਟਾਈਮ ਦੇ ਦੇ, ਬਾਰ-ਬਾਰ ਮੀਟਿੰਗ ਦਾ ਟਾਈਮ ਦਿੰਦੇ ਆ ਤੇ ਮੁੱਕਰ ਜਾਂਦੇ ਆ, ਟਾਈਮ ਦਿੰਦੇ ਆ, ਮੁੱਕਰ ਜਾਂਦੇ ਆ, ਟਾਈਮ ਦਿੰਦੇ ਆ, ਮੁੱਕਰ ਜਾਂਦੇ ਆ। ਕਿਸੇ ਵੀ ਗੱਲ ਤੇ ਇਹ ਸਰਕਾਰ ਨਹੀਂ ਕੋਈ ਖੜੀ ਹੈ।
ਤੁਸੀਂ ਡੀਸੀ ਬਰਨਾਲਾ ਨੂੰ ਜਾਂ ਤੁਹਾਡੇ ਡਾਇਰੈਕਟਰ ਸਾਹਿਬ ਨੂੰ ਕਿਸੇ ਨੂੰ ਮੰਗ ਪੱਤਰ ਦਿੱਤਾ ਅੱਜ ਤੱਕ?
ਅਸੀਂ ਸਭ ਨੂੰ ਮੰਗ ਪੱਤਰ ਦੇ ਚੁੱਕੇ ਹਾਂ, ਕੋਈ ਇਹੋ ਜਿਹਾ ਹੈ ਨਹੀਂ ਜਿਹਨੂੰ ਨਾ ਦਿੱਤੇ ਹੋਣ। ਹਰੇਕ ਦੇ ਅਸੀਂ ਡੀਸੀ ਦਫ਼ਤਰ ਕੀ ਸਾਰੇ ਮਤਲਬ ਧਰਨੇ ਮੁਜ਼ਾਹਰੇ, ਜਿਵੇਂ ਬਰਨਾਲੇ ਵੀ, ਆਪਣੇ ਧੂਰੀ ਵੀ ਆ, ਹੁਣ ਅਸੀਂ ਧੂਰੀ ਜਾ ਕੇ ਆਏ ਥੋੜ੍ਹੇ।
ਤੁਸੀਂ ਚਾਹੁੰਦੇ ਹੋ ਸਰਕਾਰ ਤੋਂ?
ਸਾਡੀ ਇਹ ਜਿਹੜੀ ਮੀਟਿੰਗ ਹੈ, ਮਹੀਨਾਵਾਰ ਮੀਟਿੰਗ ਹੁੰਦੀ ਹੈ। ਉਹਦੇ ਵਿੱਚ ਇਹ ਅਸੀਂ ਚਰਚਾ ਕਰਦੇ ਹਾਂ ਇਸ ਵਿਸ਼ੇ ਤੇ ਵੀ ਜਿਹੜਾ ਸਾਡਾ 16% ਡੀਏ ਹੈ, ਉਹ ਸਾਨੂੰ ਦਿੱਤਾ ਨਹੀਂ ਜਾ ਰਿਹਾ। ਉਹਦੇ ਵਿੱਚ ਸਾਡੇ ਵੱਖ-ਵੱਖ ਥਾਵਾਂ ਤੇ ਅਸੀਂ ਧਰਨੇ ਵੀ ਦਿੱਤੇ, ਪਰ ਸਰਕਾਰ ਨੇ ਸਾਡੇ ਨਾਲ ਵਾਅਦਾ ਕਰਕੇ ਵਾਅਦਾ ਕੀਤਾ ਸੀ ਕਿ ਪੂਰਾ ਤੁਹਾਨੂੰ ਡੀਏ ਦੇਵਾਂਗੇ। ਹੋਰ ਜਿਹੜੀਆਂ ਸੂਬੇ ਦੇ ਵਿੱਚ ਸਰਕਾਰਾਂ ਨੇ ਉਹਨਾਂ ਨੇ ਸਾਰਿਆਂ ਨੇ ਡੀਏ ਦੇ ਦਿੱਤਾ, ਲੇਕਿਨ ਸਾਡੀ ਸਰਕਾਰ ਨੇ ਹਜੇ ਤੱਕ ਡੀਏ ਦਿੱਤਾ ਨਹੀਂ। ਵਾਰ-ਵਾਰ ਮੀਟਿੰਗ ਕਰਕੇ ਸਾਡੇ ਨਾਲ ਮੀਟਿੰਗ ਨਹੀਂ ਕਰਦੇ। ਹੁਣ ਵੀ ਇਹ 10 ਤਰੀਕ ਨੂੰ ਮੀਟਿੰਗ ਰੱਖੀ ਹੈ, ਉਹਦੇ ਵਿੱਚ ਪਤਾ ਨਹੀਂ ਇਹ ਫੇਰ ਮੁੱਕਰ ਜਾਣ ਤੇ ਅਸੀਂ ਇਹ ਸੰਘਰਸ਼ ਕਰਾਂਗੇ। ਬਟ ਜਿਹੜੇ 27 ਚ ਵੋਟਾਂ ਆਉਣ ਵਾਲੀਆਂ, ਉਹਦੇ ਵਿੱਚ ਅਸੀਂ ਪਹਿਲਾਂ ਲਾਰਿਆਂ ਦੇ ਵਿੱਚ ਇਹਨਾਂ ਨੇ ਰੱਖਿਆ ਤੇ ਉਹਦੇ ਵਿੱਚ ਅਸੀਂ ਹਰਾਉਣ ਦੀ ਕੋਸ਼ਿਸ਼ ਕਰਾਂਗੇ ਸਰਕਾਰ ਨੂੰ, ਕਿਉਂਕਿ ਸਰਕਾਰ ਸਾਡੇ ਨਾਲ ਵਾਅਦਾ ਨਹੀਂ ਕਰਦੀ। ਅਸੀਂ ਅੱਗੇ ਵੀ ਸੰਘਰਸ਼ ਕਰਦੇ ਰਹਾਂਗੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ।
ਕੀ ਤੁਹਾਨੂੰ ਪਿਛਲੀਆਂ ਸਰਕਾਰਾਂ ਦੌਰਾਨ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਕਿ ਇਸੇ ਸਰਕਾਰ ਦੇ ਵਿੱਚ ਹੀ ਰਾਜ ਦੇ ਦੌਰਾਨ ਹੋਇਆ ਤੁਹਾਡੇ ਨਾਲ ਇਹ ਦਿੱਕਤ?
ਸਾਨੂੰ ਦਿੱਕਤਾਂ ਬਹੁਤ ਆਈਆਂ ਨੇ, ਜਿਵੇਂ ਮਨਪ੍ਰੀਤ ਬਾਦਲ ਸੀ, ਉਦੋਂ ਵੀ ਦਿੱਕਤਾਂ ਆਈਆਂ। ਸਾਡਾ ਉਹਨੇ ਉਮਰ ਦੇ ਲਿਹਾਜ਼ ਦੇ ਨਾਲ ਡੀਏਸੀ ਰੱਖਤਾ, ਉਮਰ ਦੇ ਲਿਹਾਜ਼ ਨਾਲ ਉਹਨਾਂ ਨੇ ਸਾਨੂੰ ਦਿੱਤਾ ਵੀ ਬਹੁਤ ਕੁਛ ਕੀਤਾ ਸਾਡੇ ਸਰਕਾਰਾਂ ਨੇ। ਹਰ ਸਰਕਾਰ ਕਰਦੀ ਹੈ, ਪਰ ਸੰਘਰਸ਼ ਆ ਜਿਹੜਾ ਉਹ ਸਾਡਾ ਬਣਦਾ, ਅਸੀਂ ਸੰਘਰਸ਼ ਕਰਾਂਗੇ, ਹੁਣ ਵੀ ਕਰਾਂਗੇ। 16% ਆ ਜਿਹੜਾ ਹਰਿਆਣਾ ਨੇ ਡੀਏ ਦੇ ਦਿੱਤਾ, ਕੇਂਦਰ ਨੇ ਦੇ ਦਿੱਤਾ, ਹਿਮਾਚਲ ਨੇ ਵੀ ਦੇ ਦਿੱਤਾ, ਇੱਥੋਂ ਤੱਕ ਰਾਜਸਥਾਨ ਨੇ ਵੀ ਦੇ ਦਿੱਤਾ, ਪਰ ਸਾਡੀ ਸਰਕਾਰ ਨੇ ਹਜੇ ਤੱਕ ਸਾਨੂੰ 16% ਡੀਏ ਨਹੀਂ ਦਿੱਤਾ, ਜਿਹੜਾ ਕਿ 42 ਦੇ ਰਹੀ ਆ, 58% ਸਾਡਾ ਬਣਦਾ। ਉਹ ਹਰੇਕ ਕਰਮਚਾਰੀ ਦਾ 5-6 ਹਜ਼ਾਰ ਰੁਪਈਆ ਗੌਰਮੈਂਟ ਖਾ ਰਹੀ ਆ ਤੇ ਉਹਦੇ ਵਾਸਤੇ ਸਾਡਾ ਸੰਘਰਸ਼ ਜਿਹੜਾ ਉਹ ਜਾਰੀ ਰਹੇ।